ਰਿੰਦਾਵਾ ਨੂੰ ਟਿਕਟ ਮਿਲਣ ਮਗਰੋਂ ਚੱਲੀ ਆਤਿਸ਼ਬਾਜੀ ਵੰਡੇ ਗਏ ਲੱਡੂ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਵੱਜੋਂ ਸੁਖਿੰਦਰ ਸਿੰਘ ਰਿੰਦਾਵਾ ਨੂੰ ਟਿਕਟ ਦਾ ਐਲਾਨ ਕੀਤਾ ਗਿਆ ਹੈ ਜਿਸ ਤੋਂ ਬਾਅਦ ਕਾਂਗਰਸ ਦੇ ਵਰਕਰਾਂ ਵੱਲੋਂ ਆਤਿਸ਼ਬਾਜੀ ਅਤੇ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਇਸ ਮੌਕੇ ਬੋਲਦੇ ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਚੇਅਰਮੈਨ ਰਜਿੰਦਰ ਪੱਪੂ ਨੇ ਕਿਹਾ ਕਿ ਧੰਨਵਾਦ ਕਰਦੇ ਹਾਂ ਹਾਈ ਕਮਾਂਡ ਦਾ ਜਿਨ੍ਹਾਂ ਸੁਖਿੰਦਰ ਰਿੰਦਾਵਾ ਨੂੰ ਟਿਕਟ ਦੇ ਕੇ ਭੇਜਿਆ ਹੈ ਰਿੰਦਾਵਾ ਵੱਡੇ ਕਾਂਗਰਸੀ ਹਨ ਤੇ ਹਲਕੇ ਵਿੱਚ ਚੰਗਾ ਰਸੂਖ ਰੱਖਦੇ ਹਨ ਰਿੰਦਾਵਾ ਦੀ ਜਿੱਤ ਯਕੀਨੀ ਹੈ ਜੀਵੀਸੀ ਅਪਡੇ ਅਸੀਂ ਦਿਲ ਦੀਆਂ ਗੱਲਾਂ ਤੋਂ ਖੜਕੇ ਸਾਹਿਬ ਦੇ ਸੋਨੀਆ ਜੀ ਦੇ ਰਾਹੁਲ ਜੀ ਦੇ ਪ੍ਰਿੰਕਾ ਜੀ ਦੇ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਇੱਕ ਟਕਸਾਲੀ ਪਰਿਵਾਰ ਨੂੰ ਵੱਡੇ ਭਲਾਵਾ ਸਾਹਿਬ ਵੀ ਸ਼ੁਰੂ ਤੋਂ ਕਾਂਗਰਸ ਚ ਰਹੇ ਤੇ ਟਕਸਾਲੀ ਤੇ ਢਹਲੇਦਾਰ ਕਾਂਗਰਸੀ ਇਹ ਵੀ ਟਕਸਾਲੀ ਕਾਂਗਰਸੀ ਨੇ ਇਹਨਾਂ ਨੂੰ ਜਿਹੜਾ ਟਿਕਟ ਦੇ ਕੇ ਨਵਾਜਿਆ ਹੈ ਅਸੀਂ ਸਾਰੇ ਹਲਕਾ ਕਰਦਾਸਪੁਰ ਦੇ ਨਿਵਾਸੀ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਇਹ ਐਡੇ ਇਮਾਨਦਾਰ ਤੇ ਨੇਕ ਇਨਸਾਨ ਨੂੰ ਜਿਹੜਾ ਵਾ ਕਾਂਗਰਸ ਦੇ ਟਿਕਟ ਤੇ ਚੱਲਣ ਆਜਿਆ ਤੇ ਸਾਨੂੰ ਆਸ ਆ ਕਿ ਬਹੁਤ ਵੱਡੀ ਲੀਡ ਨਾਲ ਇਹ ਜਿੱਤ ਕੇ ਇਹ ਸੀਟ ਜਿਹੜੀ ਆ ਕਾਂਗਰਸ ਦੀ ਚੋਰੀ ਪਾਉਂਗੇ। ਬਹੁਤ ਮੁਕਾਬਲਾ ਜਿੱਤਦਾ ਹੋਇਆ ਚੋਕੰਦਾ ਮੁਕਾਬਲਾ ਬਚੋ ਤਰਫਾ ਮੁਕਾਬਲਾ। ਹਾਂਜੀ ਇਹ ਦੇਖੋ ਜੀ ਉਹ ਕਾਂਗਰਸ ਤੇ ਦੂਜੀ ਆਪਣਾ ਬੀਜੇਪੀ ਤੇ ਕਾਲੀ ਦਾ ਲਿਆ ਉਹ ਐਰਕਾਂ ਦਫਾੜਿਆ। ਅੱਗੇ ਇਕੱਠੇ ਹੁੰਦੇ ਸੀ ਤਾਂ ਕੁਝ ਨਾ ਕੋਈ ਮੁਕਾਬਲਾ ਦਿੰਦਾ ਵੇ ਸੀ। ਹੁਣ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਉਹ ਆਮ ਆਦਮੀ ਪਾਰਟੀ ਤੋਂ ਉੱਠ ਚੁੱਕਾ ਵਾ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਤੁਹਾਂ ਸਾਰਾ ਵੇਖਿਆ ਹੀ ਐ ਤੇ ਇਹ ਕਾਂਗਰਸ ਪਾਰਟੀ ਆ ਜਿਹਦੀ ਆ ਵੇਲੇ ਹਵਾ ਦਿਨੋਂ ਦਿਨ ਵਾਧੀ ਆ ਤੇ ਪੰਜਾਬ 'ਚ ਕਾਂਗਰਸ ਦਾ ਹੀ ਜ਼ਿਆਦਾ ਜੋਰ ਆ ਮੈਨੂੰ ਐਸਾ ਕਿ ਵੱਧ ਤੋਂ ਵੱਧ ਜਿਸ ਤਰ੍ਹਾਂ ਦੂਸਰੇ ਦੇ ਕੰਮ ਵਿੱਚ ਝੂੜੀ ਮਾਰੀ ਜਾਂਦੇ ਨੇ ਜੀ 13 0 13 0 ਸਾਨੂੰ ਆਸ ਆ ਵੀ ਕਾਂਗਰਸ 13 ਦੀ 13 ਸੀਟਾਂ ਪੰਜਾਬ ਦੀ ਜਿੱਤ ਕੇ ਜਾਊਗੀ ਤੇ ਉੱਪਰ ਵੀ ਆਸ ਆ ਵੀ ਕਾਂਗਰਸ ਜਿਹੜੀ ਐ ਜਿਸ ਤਰ੍ਹਾਂ ਦਿਨੋਂ ਦਿਨ ਇਹ ਵੱਧਦੀ ਜਾ ਰਹੀ ਆ ਵਾਹ ਜੀ ਵਧਣ ਲਈ ਐ ਇਹ ਸਰਕਾਰ ਬਣਾ ਸਕਦੀ ਆ ਸੰਜੀਵ ਅੱਜ ਤੇ ਬਹੁਤ ਮੁਬਾਰਕ ਵਾਲੀ ਘੜੀ ਆ ਕੀ ਰੰਧਾਵਾ ਸਾਹਿਬ ਨੂੰ ਟਿਕਟ ਮਿਲਣ ਨਾਲ ਵਰਕਰਾਂ 'ਚ ਇੰਨਾ ਉਤਸ਼ਾਹ ਆ ਕਿ ਬਟਾਲੇ ਦੇ ਵਰਕਰ ਤੁਸੀਂ ਵੇਖਣ ਦਿਓ ਕਿਦਾਂ ਹਜੂਮ ਬਣ ਕੇ ਅੱਜ ਇਕੱਠੇ ਹੋ ਗਏ ਨੇ ਤੇ ਸਭ ਤੋਂ ਵੱਡੀ ਗੱਲ ਐ ਕਿਰਨ ਦਾਵਾ صاحب ਇੱਕ ਧਾਕੜ ਲੀਡਰ ਨੇ ਤੇ ਉਹਨਾਂ ਦੇ ਆਨ ਨਾਲ ਜਿਹੜੀ ਇੱਥੇ ਸਾਡੀ ਧੜੇਬੰਦੀ ਹੈ ਖਤਮ ਹੋ ਕੇ ਇੱਕ ਜੋਟ ਹੋ ਕੇ ਕਾਂਗਰਸੀ ਵਰਕ ਕਰਨਗੇ ਤੇ ਇਹ ਸੀਟ ਜਿੱਤ ਕੇ ਰਾਹੁਲ ਗਾਂਧੀ ਉੱਤੇ ਹੈਾਈ ਕਮੰਡ ਦੀ ਝੋਲੀ ਚ ਪਾਈ ਜਾਏਗੀ ਨਹੀਂ ਲੋਕਲ ਤੇ ਚਲੋ ਸਾਰੇ ਹੀ ਨੇ ਪਰ ਉਹ ਬੰਦਾ ਜਿਹੜਾ ਇੱਕ ਉੱਚੀਆਂ ਪੋਜੀਸ਼ਨਾਂ ਤੇ ਰਿਹਾ ਤੇ ਆਪਣੀ ਜਨਤਾ 'ਚ ਵਿਚਰਦਾ ਰਿਹਾ ਹੈ ਇਹ ਡਿਪਟੀ ਸੀਐਮ ਵੀ ਰਹੇ ਨੇ ਤਦwie ਆਮ ਬੰਦਿਆਂ ਵਾਂਗ ਲੋਕਾਂ 'ਚ ਵਿਚਰਦੇ ਰਹੇ ਨੇ ਲੋਕਾਂ ਦੇ ਕੰਮ ਕਰਾਉਂਦੇ ਰਹੇ ਨੇ ਹਜ਼ਾਰਾਂ ਪਰਿਵਾਰ ਨੇ ਸਾਡੇ ਨੇੜੇ-ਤੇੜੇ ਜਿਨ੍ਹਾਂ ਨੇ ਇਹ ਰੰਦਾਵਾ ਸਾਹਿਬ ਕੋਲੋਂ ਫਾਇਦੇ ਲਏ ਨੇ ਤੇ ਰੰਦਾਵਾ ਸਾਹਿਬ ਉਹਨਾਂ ਦੇ ਦੁੱਖ ਸੁੱਖ 'ਚ ਹਰ ਵੇਲੇ ਕੰਮ ਆਇਆ। ਮੁੱਦਾ ਸਾਡਾ ਤੇ ਇਹੀ ਹੈ ਕਿ ਲੋਕਲ ਕੈਂਡੀਡੇਟ ਆ ਧਾਕੜ ਲੀਡਰ ਆ ਤੇ ਵਿਕਾਸ ਸਾਡੀ ਜਿਹੜੀ ਇੰਡਸਟਰੀ ਦੀ ਆਵਾਜ਼ ਆ ਸਾਡੇ ਜਿਹੜੇ ਸ਼ਹਿਰ ਦੀ ਆਵਾਜ਼ ਆ ਸਾਡੇ ਜਿਹੜੇ ਜ਼ਿਲ੍ਹੇ ਦੀ ਆਵਾਜ਼ ਆ ਇਹ ਹਾਈ ਕਮਾਂਡ ਦੇ ਕੁੱਤੇ ਜਾ ਇਹ ਲੋਕ ਸਭਾ 'ਚ ਉੱਤੇ ਜਾ ਕੇ ਬੋਲਣ ਇਹ ਧਾਕੜ ਲੀਡਰ ਐ ਬੋਲ ਸਕਦੇ ਨੇ।